ਇਹਦੇ ਬਾਰੇ ਜੇ ਆਪਾਂ ਗੱਲ ਕਰ ਲਈਏ ਵੀ ਜੇ ਇਹਦੇ ਉੱਤੇ ਗਲਾਸ ਵੀ ਧਰ ਦਈਏ ਨਾ ਆਪਾਂ ਭਰਿਆ ਵਾ ਤਾਂ ਡਿੱਗਦਾ ਨਹੀਂ।
ਹਾਂਜੀ ਹਾਂਜੀ
ਅਗਲਾ ਆਵੇ ਗਾਹਕ ਆਪਣੇ ਕੋਲ ਚਲਾ ਕੇ ਤਸੱਲੀ ਨਾਲ ਲੈ ਕੇ ਜਾਵੇ, ਕੱਲਾ ਕੱਲਾ ਕਾਗਜ਼, ਕੱਲੇ ਕੱਲੇ ਨਟ ਬਾਰੇ ਇਹਦੇ ਕੱਲੇ ਜਾਣਕਾਰੀ ਕਰੇ।
ਠੀਕ ਹੈ ਜੀ। ਹਾਂਜੀ,
ਹਾਂ, ਬਿਲਕੁਲ ਟੂਮ ਹੈ ਜੀ ਇਹ ਟਰੈਕਟਰ ਸੋਹਣਾ ਹੈ ਜੀ। ਬਾਈ ਮਾਡਲ ਜੀ, ਸੱਤ ਲੱਖ ਪੱਚੀ ਹਜ਼ਾਰ ਜੀ।
ਬਾਈ ਮਾਡਲ ਦਾ ਰੇਟ?
ਇਹ ਸੋਲਾਂ ਮਾਡਲ ਟਰੈਕਟਰ ਆ ਸਰ, ਸਾਢੇ ਪੰਜ ਲੱਖ ਡਿਮਾਂਡ ਹੈ ਇਹਦੀ ਜੀ।
ਠੀਕ ਹੈ ਜੀ, ਠੀਕ। ਤੇ ਮੂਹਰੇ ਆ ਗਿਆ ਤਰਵੰਜਾ ਦਸ ਫੋਰ ਵੀਲ, ਅਠਾਰਾਂ ਮਾਡਲ।
ਅਠਾਰਾਂ ਮਾਡਲ, ਹਾਂਜੀ ਅਠਾਰਾਂ ਮਾਡਲ, ਅੱਠ ਲੱਖ ਪੱਚੀ ਹਜ਼ਾਰ ਡਿਮਾਂਡ ਹੈ।
ਲਓ ਵੀ ਮਿੱਤਰੋ, barnala tractor mandi ਤੇ ਪਹੁੰਚੇ ਹੋਏ ਆ ਤੇ ਆਪਣੇ ਨਾਲ ਵੀਰ ਜੁੜਿਆ ਕਾਲਾ। ਸਤਿ ਸ੍ਰੀ ਅਕਾਲ ਬਾਈ ਕਾਲੇ।
ਸਤਿ ਸ਼੍ਰੀ ਅਕਾਲ ਵੀਰ ਜੀ, ਬੜਾ ਵਧੀਆ ਜੀ।
ਹੋਰ ਠੀਕ ਹੈ, ਚੜ੍ਹਦੀ ਕਲਾ? ਤੇ ਕਿੰਨੇ ਕੁ ਟਰੈਕਟਰ ਰੱਖ ਛੱਡਿਆ ਬਾਈ ਕਾਲੇ ਅੱਜ?
ਟਰੈਕਟਰ ਆਪਣੀ ਮੰਡੀ ਦੇ ਵਿੱਚ ਹੈਗੇ ਜੀ ਅੱਜ ਸੱਠ ਦੇ ਕਰੀਬ ਜੀ।
ਸੱਠ ਦੇ।
ਹਾਂਜੀ
ਠੀਕ ਹੈ। ਤੇ ਉੱਚੀਆਂ ਕੰਡੀਸ਼ਨਾਂ ਦੇ ਨੇ ਸਾਰੇ?
ਹਾਂਜੀ, ਡਾਊਨ ਮਾਡਲ ਤਾਂ ਇੱਕ ਹੀ ਸੀਗਾ ਜੀ, ਦੋ ਹਜ਼ਾਰ ਇੱਕ ਮਾਡਲ, ਉਹ ਤਾਂ ਸੇਲ ਹੋ ਗਿਆ ਜੀ ਹੁਣੀ।
ਠੀਕ ਹੈ ਜੀ।
ਤੇ ਬਾਕੀ ਸਾਰੇ ਉੱਚੇ ਮਾਡਲ ਆ ਜੀ ਟਰੈਕਟਰ, ਸੋਹਣੇ ਜਮਾ ਸਾਫ ਸੁਥਰੇ ਟਰੈਕਟਰ ਜੀ। ਮੈਂ ਇੱਧਰ ਸ਼ੁਰੂ ਕਰੀਏ ਟਰੈਕਟਰ, ਕੰਪੋਟਾ ਖੜਾ ਜੀ।
ਹਾਂਜੀ, ਕੁਬੋਟਾ, ਹਾਂ ਇਹਦੇ ਬਾਰੇ ਦੱਸ ਕਾਲੇ ਖੁੱਲ ਕੇ ਜੀ।
ਹਾਂਜੀ ਹਾਂ, ਜਾਪਾਨ ਦੀ ਤਕਨੀਕ ਹੈ ਇਹ ਤੇ ਬਹੁਤ ਸੋਹਣਾ ਟਰੈਕਟਰ ਹੈ, ਜ਼ਿਆਦਾ ਜਿੰਨਾ ਵੀ ਚੰਗਾ ਕਹਿ ਦਈਏ ਉਹਨੂੰ, ਬਹੁਤ ਸਾਇਲੈਂਟ ਟਰੈਕਟਰ ਚੱਲਦਾ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਬਾਰੇ ਜੇ ਆਪਾਂ ਗੱਲ ਕਰ ਲਈਏ ਵੀ ਜੇ ਇਹਦੇ ਉੱਤੇ ਗਲਾਸ ਵੀ ਧਰ ਦਈਏ ਨਾ ਆਪਾਂ ਭਰਿਆ ਵਾ ਤਾਂ ਡਿੱਗਦਾ ਨਹੀਂ।
ਹਾਂਜੀ ਹਾਂਜੀ ਡਿੱਗਦਾ ਨਹੀਂ।
ਨਾ ਜੀ। ਵੈਸੇ ਜਿਵੇਂ ਆਪਾਂ ਕਹਿੰਦੇ ਚਾਹ ਦਾ ਗਲਾਸ, ਮੈਂ ਤਾਂ ਪੀਂਦਾ ਨਹੀਂ, ਮੈਂ ਤਾਂ ਹਰਬਲ ਲਾਈਫ ਕੰਪਨੀ 'ਚ ਕੰਮ ਕਰਦਾ ਸੀ, ਚਾਹ ਨਹੀਂ ਪੀਂਦੇ।
ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਡੀ ਕੰਪਨੀ ਅਸੀਂ ਏ ਫਰੈਸ਼ ਪੀਂਦੇ ਹਾਂ, ਐਨਰਜੀ ਡਰਿੰਕ ਕਹਿਣ ਤੋਂ ਭਾਵ ਵੀ ਇਹਦੇ ਉੱਤੇ ਵੀ ਰੱਖ ਦਈਏ ਤਾਂ ਡਿੱਗੂਗਾ ਨਹੀਂ।
ਡਿੱਗੂਗਾ ਨਹੀਂ।
ਨਾ ਜੀ, ਇੰਨਾ ਸਾਇਲੈਂਟ ਟਰੈਕਟਰ ਚੱਲਣ ਚ ਹੈ, ਬਿਲਕੁਲ ਪਰਫੈਕਟ ਚੱਲਦਾ ਉਹ।
ਠੀਕ ਹੈ ਜੀ, ਪਰਫੈਕਟ ਚੱਲਦਾ।
ਹਾਂਜੀ,
ਠੀਕ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਜੀ। ਕਾਲੇ ਬਾਈ ਟਾਇਰਾਂ ਦੀ ਗੱਲ ਕਰੀਏ ਆਪਾਂ?
ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਪਿਛਲੇ ਤਾਂ ਪਚਾਨਵੇਂ ਪੈਸੇ ਟਾਇਰ ਪਏ ਆ ਜੀ, ਮੂਹਰਲੇ ਟਾਇਰ ਪਚਾਸੀ ਪੈਸੇ ਪਏ ਆ ਇਹਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਕਈ ਵਾਰੀ ਟਰੈਕਟਰ ਕੋਈ ਮੂਹਰਲੇ ਜ਼ਿਆਦਾ ਘਸਾ ਜਾਂਦਾ।
ਇਹ ਥ੍ਰੀ ਸਪੀਡ ਚ?
ਸਾਢੇ ਗਿਆਰਾਂ ਸੌ ਘੰਟਾ, ਸਾਢੇ ਗਿਆਰਾਂ ਸੌ ਘੰਟਾ ਚੱਲਿਆ ਬਾਈ ਜੀ, ਟੂ ਸਪੀਡ ਟਰੈਕਟਰ ਹੈ।
ਅੱਛਾ, ਟੂ ਸਪੀਡ ਆ, ਸਾਢੇ ਗਿਆਰਾਂ ਸੌ ਘੰਟਾ ਕੁੱਲ ਬਿੱਲ।
ਹਾਂਜੀ, ਜੈਨੂਅਨ ਚੱਲਿਆ ਬਾਈ ਬਿਲਕੁਲ। ਹਜੇ ਮੰਨ ਕੇ ਚੱਲੋ ਵੀ ਇਹ ਤਾਂ ਦੇਖੋ, ਆਹ ਦੇਖੋ ਕਾਗਜ਼ ਪੱਤਰ ਉੱਤੇ ਪਏ ਆ, ਕਵਰ ਦੇਖੋ ਜਮਾ ਬਿਲਕੁਲ ਐ, ਕੋਈ ਸਟਿੱਕਰ ਵੀ ਨਹੀਂ ਪੱਟਿਆ ਵਾ ਟਰੈਕਟਰ ਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਓਰੀਜਨਲ ਵੇਟ, ਕੋਈ ਰਬੜ ਦੇ ਨਹੀਂ ਲੱਗੇ ਵੇ, ਲੋਹੇ ਦੇ ਵੇਟ ਓਰੀਜਨਲ ਲੱਗੇ ਵੇ।
ਸਟਿੱਕਰ ਵੀ ਬਾਈਆਂ ਨੇ ਪੱਟਿਆ ਨਹੀਂ ਬਾਈ, ਟਰੈਕਟਰ ਚੈੱਕ ਕਰ ਸਕਦੇ ਹੋ। ਹਾਂਜੀ, ਠੀਕ ਹੈ ਜੀ। ਲੋਹੇ ਦੇ ਵੇਟ ਲੱਗੇ ਹੋਏ ਨੇ ਇਹਦੇ ਨਾਲ।
ਹਾਂ ਹਾਂ, ਫਾਰਮੈਲਿਟੀ ਵਾਲੀ ਕੋਈ ਚੀਜ਼ ਨਹੀਂ ਹੈਗੀ, ਬਹੁਤ ਤਸੱਲੀ ਨਾਲ ਗੱਜਬ ਟਰੈਕਟਰ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਇਹ ਮਾਡਲ ਕਿੰਨੇ ਆ ਗਿਆ ਸੀ ਜੀ?
ਹਾਂਜੀ,
ਮਾਡਲ
ਇਹ ਮਾਡਲ ਵੀਹ ਜੀ।
ਵੀਹ ਮਾਡਲ ਦਾ ਰੇਟ ਕਿੰਨਾ ਆ ਗਿਆ ਬਈ?
ਹਾਂਜੀ, ਇਹਦਾ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ ਜੀ, ਮੌਕੇ ਤੇ ਮਾਨਤਾਨ ਕਰਦੇ ਹਾਂ, ਕਰ ਦਾਂਗੇ ਜੀ, ਪੱਚੀ ਕੁ ਹਜ਼ਾਰ ਰੁਪਏ ਘੱਟ ਕਰ ਦਾਂਗੇ ਜੀ।
ਹਾਂਜੀ, ਪੱਚੀ ਕੁ ਹਜ਼ਾਰ ਰੁਪਇਆ ਲੈਸ ਹੋ ਜੂ ਇਹ ਚੋਂ।
ਹਾਂਜੀ
ਤੇ ਮੂਹਰੇ ਆ ਗਿਆ ਸੱਤੀ ਤੀਹ Holland special edition plus ਜੂਜੀ ਗੇਅਰ ਵਾਲਾ।
ਹਾਂਜੀ, ਇਹ ਜੀ ਸਦਾਬਹਾਰ ਟਰੈਕਟਰ ਹੈ ਜੀ, ਜੇ ਆਪਾਂ ਕਹਿ ਦਈਏ ਬਹੁਤ ਘੱਟ ਮਿਲਦਾ, ਜਿਹਦੇ ਕੋਲ ਹੈਗਾ ਛੇਤੀ ਦੇਣੇ ਵਿਕਾਊ ਨਹੀਂ।
ਬਾਈਕ ਵਾਲੇ ਇਹਦੇ ਬਾਰੇ ਦੱਸੀ ਕਰਾ। ਠੀਕ ਹੈ ਜੀ,
ਸਾਨੂੰ ਤਾਂ ਹਾਂ ਸਾਨੂੰ ਤਾਂ ਲੈਣੇ ਪੈਂਦੇ ਟਰੈਕਟਰ ਜਦੋਂ ਕੋਈ ਨਾ ਕੋਈ ਆ ਜਾਂਦਾ।
ਛੇਤੀ ਦਿਨੇ ਬਕਿਆਊ ਨਹੀਂ। ਠੀਕ ਹੈ ਜੀ,
ਤੇ ਕਹਿਣ ਤੋਂ ਭਾਵ ਜਦੋਂ ਟਰੈਕਟਰ ਅਗਲਾ ਕਹਿੰਦਾ ਵੀ ਉੱਥੇ ਵਿਕ ਜਾਣਗੇ ਖੜੇ ਆ, ਆਪਣਾ ਲਿਆਂਦਾ ਵਾ ਟਰੈਕਟਰ ਇਹ ਤੇ ਬਹੁਤ ਸੋਹਣਾ ਟਰੈਕਟਰ ਹੈ।
ਠੀਕ ਹੈ ਜੀ। ਹਾਂਜੀ,
ਤੇ ਇਹਦੇ ਜਿੰਨੀ ਤਾਰੀਫ ਕਰ ਲਈਏ ਉਨੀ ਥੋੜ੍ਹੀ ਹੈ ਜਿਵੇਂ ਆਪਾਂ ਕਹਿ ਦਈਏ।
ਠੀਕ ਹੈ ਜੀ,
ਤੇ ਅਗਲਾ ਆਵੇ ਗਾਹਕ ਆਪਣੇ ਕੋਲ ਚਲਾ ਕੇ ਤਸੱਲੀ ਨਾਲ ਲੈ ਕੇ ਜਾਵੇ, ਕੱਲਾ ਕੱਲਾ ਕਾਗਜ਼, ਕੱਲੇ ਕੱਲੇ ਨਟ ਬਾਰੇ ਇਹਦੇ ਕੱਲੇ ਜਾਣਕਾਰੀ ਕਰੇ, ਪੂਰੀ ਤਸੱਲੀ ਕਰਕੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ, ਅਗਲੇ ਜਹਾਜੀ ਟਾਇਰ ਨੇ ਹਨਾ?
ਹਾਂਜੀ,
ਠੀਕ ਹੈ। ਤੇ ਕਿੰਨੇ ਕੁ ਪੈਸੇ ਪਏ ਹੋਣੇ ਮਗਰਲੇ ਟਾਇਰ?
ਆਹ ਤਾਂ ਨਵੇਂ ਆ ਜੀ ਬਿਲਕੁਲ।
ਆਹ ਤਾਂ ਰੁਪਈਆ ਪਏ ਨੇ,
ਹਾਂਜੀ, ਉਹ ਪਚਾਨਵੇਂ ਪੈਸੇ ਆ ਜੀ।
ਉਹ ਪਚਾਨਵੇਂ ਪੈਸੇ ਨੇ ਮਗਰਲੇ ਟਾਇਰ।
ਹਾਂਜੀ,
ਮਿੱਤਰੋ ਟਰੈਕਟਰ ਚੈੱਕ ਕਰ ਸਕਦੇ ਹੋ ਪੂਰਾ।
ਡਬਲ ਟੈਂਕੀ ਹੈ ਜੀ, ਡਬਲ ਟੈਂਕੀ ਬੈਂਪਰ ਹੈ।
ਡਬਲ ਟੈਂਕੀ ਬੈਂਪਰ ਹੈ।
ਹਾਂ, ਉਹ ਟੈਂਕੀ ਅੱਡ ਡੀਜ਼ਲ ਵਾਲੀ, ਇੱਕ ਸਪੈਸ਼ਲ ਆ ਲੱਗੀ ਵੀ ਹੈ।
ਠੀਕ ਹੈ ਜੀ।
ਹਾਂਜੀ
ਇੱਕ ਬੈਂਪਰ 'ਚ ਵੀ ਡੀਜ਼ਲ ਵਾਲੀ ਟੈਂਕੀ ਲੱਗੀ ਹੋਈ ਹੈ ਬਾਈ। ਥ੍ਰੀ ਸਪੀਡ ਹੈ ਬਾਈ ਇਹ?
ਹਾਂਜੀ,
ਥ੍ਰੀ ਸਪੀਡ ਆ ਗਿਆ। ਕਨੋਪੀ ਵਗੈਰਾ ਲੱਗੀ ਹੋਈ ਹੈ ਮਿੱਤਰੋ, ਸਾਊਂਡ ਸਿਸਟਮ ਲੱਗਿਆ ਹੋਇਆ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਇਹ ਮਾਡਲ ਸਤਾਰਾਂ ਜੀ, ਛੇ ਲੱਖ ਪਝੱਤਰ ਹਜ਼ਾਰ ਡਿਮਾਂਡ ਕਰਦੇ ਆ ਜੀ।
ਸਤਾਰਾਂ ਮਾਡਲ ਤੇ ਮੌਕੇ ਤੇ
ਕਰ ਦਿਆਂਗੇ ਜੀ, ਤੀਹ ਹਜ਼ਾਰ ਰੁਪਏ ਹੋਰ ਕਰ ਦਿਆਂਗੇ ਇਹਦੇ ਵਿੱਚੋਂ ਮੌਕੇ।
ਤੀਹ ਹਜ਼ਾਰ ਰੁਪਏ ਲੈਸ, ਤੀਹ ਹਜ਼ਾਰ ਰੁਪਏ ਡਿਸਕਾਊਂਟ ਹੋ ਜੂ ਮਿੱਤਰੋ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਤੇ ਸੋਹਣਾ ਟਰੈਕਟਰ ਹੈ। ਮੂਹਰੇ ਆ ਗਿਆ ਜੌਂਡੀਅਰ ਬਵੰਜਾ ਦਸ, ਹਾਰ ਪਾਇਆ ਪਿਆ ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਕਾਲੇ ਦੱਸੀ ਬਾਈ ਇਹਦੇ ਬਾਰੇ।
ਚੌਵੀ ਮਾਡਲ ਹੈ ਸਰ ਇਹ।
ਚੌਵੀ ਮਾਡਲ,
ਹਾਂਜੀ, ਅੱਠ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ ਇਹਦੀ ਜੀ।
ਠੀਕ ਹੈ ਜੀ।
ਤੇ ਇਹਦਾ ਗਾਹਕ ਨਾਲ ਮੌਕੇ ਦੀ ਗੱਲ ਕਰਾਂਗੇ ਜੀ ਰੇਟ ਦੀ ਦੇਖ ਕੇ।
ਅੱਛਾ ਜੀ,
ਹਾਂ, ਬਿਲਕੁਲ ਟੂਮ ਹੈ ਜੀ ਇਹ ਟਰੈਕਟਰ ਸੋਨਾ। ਹਾਂ, ਇਹਦਾ ਸੋਨੇ ਦਾ ਮੌਕੇ ਦੇ ਰੇਟ ਹੁੰਦਾ ਜੀ।
ਠੀਕ ਹੈ ਜੀ। ਸਿਉਣੇ ਦਾ ਮੌਕੇ ਤੇ ਰੇਟ ਹੁੰਦਾ ਮਿੱਤਰੋ, ਸਿਉਣਾ ਕਹਤਾ ਮਗਰ ਰਹੀ ਨਹੀਂ ਕੱਖ ਗਿਆ ਤੇ ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ, ਆਹ ਦੇਖੋ ਜੀ ਟੂਮਾ, ਆਹ ਦੇਖੋ, ਇਹ ਚੀਜ਼ਾਂ ਦੇ ਮੁੱਲ ਹੈ ਇਹਨਾਂ ਦੇ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਗੇਅਰ ਪ੍ਰੋ, ਆਹ ਦੇਖੋ ਓਰੀਜਨਲਟੀ।
ਥ੍ਰੀ ਸਪੀਡ ਹੈ ਵੀ, ਥ੍ਰੀ ਸਪੀਡ ਹੈ। ਹਾਂਜੀ,
ਆਹ ਕੰਪਨੀ ਦੇ ਨਾ ਕੋਈ ਉਹ ਹੁੰਦੇ ਆ ਉੱਥੇ ਸੀਰੀਅਲ ਨੰਬਰ, ਉਹ ਦੇਖੋ ਹਜੇ ਬੋਲ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸਿੰਪਲ ਕੱਪੜੇ ਵਾਲੀ ਛਤਰੀ ਆ ਗਈ ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕਰੀ ਜਾਵੇ, ਟਾਇਰ ਤਾਂ ਰੁਪਈਏ ਹੀ ਪਏ ਨੇ ਤੇ ਡਿਮਾਂਡ ਬਾਈ ਨੇ ਦੱਸ ਹੀ ਦਿੱਤੀ, ਬਾਕੀ ਮੌਕੇ ਤੇ ਭਾਈ ਹੋ ਜਾਊਗਾ ਡਿਸਕਾਊਂਟ ਜੇ ਤੁਸੀਂ ਲੈਣ ਆਉਣੇ ਹੋ। ਤੇ ਮੂਹਰੇ ਆ ਗਿਆ ਸੱਠ ਪਚਵੰਜਾ ਫਾਰਮ, ਬਾਈ ਦੱਸੀ ਇਹਦੇ ਬਾਰੇ।
ਬਾਈ ਮਾਡਲ ਸਰ।
ਬਾਈ ਮਾਡਲ,
ਹਾਂਜੀ, ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ ਤੇ ਫੁੱਲ ਕੰਡੀਸ਼ਨ 'ਚ ਪੂਰਾ ਚੰਗਾ ਟਰੈਕਟਰ ਹੈ ਜੀ।
ਹਾਂਜੀ। ਝੋਟੇ ਗੇਰ ਵਾਲਾ ਇੱਕ ਨਾ, ਝੋਟੇ ਗੇਰ ਵਾਲਾ ਮਿੱਤਰੋ, ਟੀਟ ਮਾਟੀ ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ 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 ਹਾਂਜੀ,
ਟਾਇਰਾਂ ਦੀ ਗੱਲ ਕਰੀਏ ਬਾਈ ਕਾਲੇ,
ਬਿਲਕੁਲ ਫਰੈਸ਼ ਹੈ ਜੀ ਟਾਇਰ। ਹਾਂ,
ਬਿਲਕੁਲ ਨਵੇਂ ਟਾਇਰ ਪਏ ਨੇ, ਅਗਲੇ ਜਹਾਜੀ ਟਾਇਰ ਨੇ ਬਾਈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਹਾਰ ਇਹਦੇ ਪਾਇਆ ਪਿਆ। ਫੁਲਕਾਰੀ ਦੀ ਜੋ, ਠੀਕ ਹੈ ਜੀ, ਫੁਲਕਾਰੀ ਦੀ ਜ਼ਰੂਰਤ ਹੈ ਉਹ ਕਾਲਾ ਦੇ ਦੂਗਾ, ਫੁਲਕਾਰੀ ਕਾਲਾ ਪਾ ਕੇ ਦੇ ਦੂਗਾ।
ਓਰੀਜਨਲ ਕੰਡੀਸ਼ਨ ਹੈ ਜੀ ਸਾਰੀ, ਕਿਤੇ ਬੁਰਸ਼ ਨਹੀਂ ਲੱਗਾ ਬਈ ਇਹਦੇ। ਹਾਂਜੀ ਬਿਲਕੁਲ ਜੀ, ਹਾਂ ਫੁਲਕਾਰੀ ਪਵਾ ਦਿਆਂਗੇ ਜੀ। ਹਾਂਜੀ ਹਾਂਜੀ
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਇਹ ਮਾਡਲ ਕਿੰਨੇ ਆ ਗਿਆ ਕਾਲੇ?
ਹੈ ਜੀ, ਬਾਈ ਮਾਡਲ ਜੀ, ਸੱਤ ਲੱਖ ਪੱਚੀ ਹਜ਼ਾਰ ਜੀ।
ਬਾਈ ਮਾਡਲ ਦਾ ਰੇਟ ਸੱਤ ਲੱਖ ਪੱਚੀ ਹਜ਼ਾਰ ਡਿਮਾਂਡ ਹੈ।
ਹਾਂਜੀ
ਕਹਿ ਦਈਏ ਫਿਰ
ਹਾਂਜੀ, ਕਰ ਦਿਆਂਗੇ ਘੱਟ ਮੌਕੇ ਤੇ ਕਰ ਦਿਆਂਗੇ ਜੀ।
ਪੂਰੇ ਦਾ ਕਰ ਦਈਏ, ਸੱਤ ਦਾ ਕਰਤਾ ਪੂਰੇ ਸੱਤ ਲੱਖ ਦਾ ਮਿੱਤਰੋ ਟਰੈਕਟਰ ਲੈ ਜਿਓ, ਪੱਚੀ ਇਹ ਚੋਂ ਡਿਸਕਾਊਂਟ ਕਰਤਾ।
ਹਾਂਜੀ, ਹੋ ਗਿਆ ਜੀ।
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ four star reverse P T O, tractor check ਕਰ ਸਕਦੇ ਹੋ ਭਾਈ। ਦੱਸੀ ਕਾਲੇ ਇਹਦੇ ਬਾਰੇ।
ਇਹ ਸੋਲਾਂ ਮਾਡਲ ਟਰੈਕਟਰ ਆ ਸਰ, ਸਾਢੇ ਪੰਜ ਲੱਖ ਡਿਮਾਂਡ ਹੈ ਇਹਦੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਵਿੱਚੋਂ ਐ ਮੰਨ ਕੇ ਚਲੋ ਵੀ ਦਸ ਪੰਦਰਾਂ ਹਜ਼ਾਰ ਦੀ ਗੁੰਜਾਇਸ਼ ਹੈ ਸਿਰਫ। ਬਹੁਤ ਹਾਂ, ਬੰਦਿਆਂ ਨੇ ਦਿੱਤਾ ਨਹੀਂ ਤੇ ਨਾ ਸੋਹਣਾ ਕਰਕੇ ਛੱਡਣ ਨੂੰ ਜੀ ਕਰਿਆ, ਮਸਾਂ ਲਿਆਂਦਾ ਜੀ।
ਦਸ ਪੰਦਰਾਂ ਹਜ਼ਾਰ ਦੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਟਾਇਰਾਂ ਦੀ ਗੱਲ ਕਰੀਏ ਕਾਲੇ, ਟਾਇਰ ਬਿਲਕੁਲ ਨਵੇਂ ਪਏ ਨੇ।
ਟਾਇਰ ਬਿਲਕੁਲ ਨਵੇਂ ਹੈ ਜੀ। ਹਾਂ,
ਟਰੈਕਟਰ ਰੰਗ ਪੇਂਟ ਦਾ ਵੀ ਉਨੀ ਚੰਗਾ,
ਜਮਾ ਬਿਲਕੁਲ ਜੈਨੂਅਨ ਟਰੈਕਟਰ ਆ ਜੀ।
ਜੈਨੂਅਨ ਟਰੈਕਟਰ ਹੈ ਮਿੱਤਰੋ।
ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਸੀਲਡ ਟਰੈਕਟਰ ਹੈ।
ਬਿਲਕੁਲ। ਹਾਂਜੀ,
ਤੇ ਅੱਗੇ ਆ ਗਿਆ ਅਰਜਨ ਛੇ ਸੌ ਪੰਜ, ਹਾਰ ਪਾਇਆ ਹੋਇਆ, ਬਿਲਕੁਲ ਨਿਊ ਬ੍ਰਾਂਡ, ਚੌਵੀ ਮਾਡਲ।
ਚੌਵੀ ਮਾਡਲ ਜੀ, ਆਹ ਦਿਖਾ ਦਿਓ ਜੀ,
ਲਓ ਵੀ ਚੌਵੀ ਮਾਡਲ, ਸੱਤ ਪੈਂਤੀ ਡਿਮਾਂਡ ਹੈ। ਤੇ ਇਹ ਤੁਹਾਨੂੰ ਕਰਦੇ ਆ ਮੌਕੇ ਤੇ ਡਿਸਕਾਊਂਟ। ਹੋਰ ਕੀ ਸਹੂਲਤਾਂ ਨੇ ਚ?
ਜਮਾ ਨਵੇਂ ਟਾਇਰ ਆ ਜੀ।
ਠੀਕ ਹੈ ਜੀ,
ਤੇ ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਦਿਖਾ ਦਿਓ ਸਾਰੀ, ਟੈਂਕੀ ਕੋਲ ਸਾਰਾ।
ਕੰਡੀਸ਼ਨ ਤੁਹਾਨੂੰ ਦਿਖਾਈ ਜਾਂਦੇ ਆ ਬਾਈ ਟਰੈਕਟਰ ਦੀ ਹਨਾ, ਲਿਫਾਫੇ ਵਗੈਰਾ ਚੜੇ ਪਏ ਨੇ ਸੀਟਾਂ ਤੇ, ਤੇ ਪੂਰਾ ਚੰਗਾ ਟਰੈਕਟਰ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆਪਾਂ।
ਹਾਂਜੀ, ਮੌਕੇ ਤੇ ਰੇਟ ਕਰ ਦਿਆਂਗੇ ਇਹਦਾ ਸੱਤ ਲੱਖ ਪੈਂਤੀ ਹਜ਼ਾਰ ਰੁਪਏ ਆਪਣੀ ਡਿਮਾਂਡ ਹੈ।
ਹਾਂਜੀ,
ਤੇ ਕੋਈ ਗੱਲ ਨਹੀਂ, ਵਧੀਆ ਗਾਹਕ ਦਾ ਮਾਨਤਾਨ ਕਰਾਂਗੇ ਜੀ ਆਪਾਂ।
ਠੀਕ ਹੈ।
ਹਾਂਜੀ, ਦੇਵਾਂਗੇ ਟਰੈਕਟਰ ਜੋ ਪਾਰਟੀ ਆਊਗੀ, ਜਿਹੜੇ ਅਰਜਨ ਦੇ ਗਾਹਕ ਉਹ ਲੈ ਕੇ ਜਾਣਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ, ਛੇ ਮਾਡਲ ਹੈ ਜੀ।
ਹਾਂਜੀ, ਛੇ ਮਾਡਲ ਹੈ ਜੀ ਇਹ ਟਰੈਕਟਰ, ਜ਼ਿਮੀਂਦਾਰਾ ਟਰੈਕਟਰ ਘਰੂ ਜੀ, ਕੋਈ ਇਹਦੇ ਤੇ ਰੰਗ ਨਹੀਂ, ਪੇਂਟ ਨਹੀਂ, ਕੋਈ ਧੋਤਾ ਬਣੀ, ਜਿਵੇਂ ਖੜਾ ਸੀ ਉਵੇਂ ਹੱਕ ਲਿਆਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਕਿਸੇ ਵਪਾਰੀ ਭਾਈ ਨੇ ਵੀ ਲੈਣਾ, ਉਹਦੇ ਵੀ ਕੰਮ ਦਾ ਟਰੈਕਟਰ ਹੈ ਇਹ, ਤੇ ਉਹ ਬਸ ਆਪਦੀ ਮਿਹਨਤ ਕਰੇ ਤੇ ਚਾਰ ਪੈਸੇ ਵਧੀਆ ਦੇ ਕੇ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ?
ਟਾਇਰ ਦੀ ਰਿਡਾਉਣੀ ਆ, ਅਸੀਂ ਹਜੇ ਟਾਈਮ ਨਹੀਂ ਲੱਗਿਆ ਜਿਹੜੇ ਪਵਾਉਣ ਦਾ ਟਾਇਰ। ਹਾਂਜੀ ਹਾਂਜੀ, ਮਾਡਲ ਛੇ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈ ਜੀ।
ਅੱਛਾ ਜੀ, ਟਾਇਰ ਡਾਊਨ ਨੇ ਮਿੱਤਰੋ। ਤੇ ਮਾਡਲ ਇਹ ਕਿੰਨੇ ਆ ਗਿਆ ਕਾਲੇ ਬਾਈ? ਛੇ ਮਾਡਲ ਆ ਗਿਆ ਤੇ
ਇੱਕ ਪੈਂਹਠ ਦਾ ਤਾਂ ਹੁਣ ਮੋਟਰਸਾਈਕਲ ਹੀ ਹੈ ਸਾਦਾ ਜਿਹਾ ਜੀ।
ਹਾਂ, ਤੇ ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਮਿੱਤਰੋ। ਬਾਕੀ ਮੌਕੇ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਕਰ ਦਿਆਂਗੇ ਜੀ। ਹਾਂ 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 ਹਾਂਜੀ ਹਾਂਜੀ,
ਟਰੈਕਟਰ ਚੰਗਾ ਮਿੱਤਰੋ। ਤੇ ਮੂਹਰੇ ਆ ਗਿਆ ਤਰਵੰਜਾ ਦਸ ਫੋਰ ਵੀਲ, ਅਠਾਰਾਂ ਮਾਡਲ, ਅੱਠ ਲੱਖ ਪੱਚੀ ਹਜ਼ਾਰ ਡਿਮਾਂਡ ਹੈ, ਫੋਰ ਬਾਈ ਫੋਰ ਹੈ।
ਅਠਾਰਾਂ ਮਾਡਲ। ਹਾਂਜੀ, ਅਠਾਰਾਂ ਮਾਡਲ, ਅੱਠ ਲੱਖ ਪੱਚੀ ਹਜ਼ਾਰ ਡਿਮਾਂਡ ਆ ਸਰ ਇਹਦੀ। ਹਾਂ, ਫੋਰ ਬਾਈ ਫੋਰ ਹੈ, ਮੂਹਰਲੇ ਟਾਇਰ ਗੁੱਡੀਆਂ ਵਾਲੇ ਹੁੰਦੇ ਆ ਇਹਦੇ, ਤੇ ਮਗਰਲੇ ਟਾਇਰ ਹੈਗੇ ਆ ਇਹਦੇ ਮੰਨ ਕੇ ਚੱਲੋ ਵੀਹ ਤੋਂ ਪਝੱਤਰ ਪੈਸੇ ਤੇ ਗੁੱਡੀਅਰ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਕਨੋਪੀ ਵਗੈਰਾ ਲੱਗੀ ਫੁੱਲ ਵਧੀਆ ਕੰਡੀਸ਼ਨ ਹੈ ਰੇਟ।
ਕਨੋਪੀ ਵਗੈਰਾ ਲੱਗੀ ਹੋਈ ਹੈ। ਤੇ ਰੰਗ ਪੇਂਟ ਦਾ ਵੀ ਉਨੇ ਰੇਂਜ ਨਾਲ, ਰੰਗ ਪੇਂਟ ਦਾ ਵੀ ਬਾਈ ਉਨੇ ਰੇਂਜ ਨਾਲ ਹੈ ਟਰੈਕਟਰ।
ਹਾਂ, ਬਿਲਕੁਲ ਓਰੀਜਨਲ ਹੀ ਚਾਰ ਸੌ। ਹਾਂ, ਇਹਦੇ 'ਚ ਬਸ ਇਕੱਲੇ ਟਾਇਰ ਘੱਟ ਹੈ ਜਿਹੜੇ ਤੁਹਾਨੂੰ ਲੱਗਦੇ ਪਝੱਤਰ ਪੈਸੇ ਟਾਇਰ ਦਿਸ ਰਹੇ ਆ, ਬਾਕੀ ਇਦੋਂ ਬਿਨਾਂ ਸਾਰਾ ਟਰੈਕਟਰ ਇੱਕ ਰੁਪਈਆ ਪਿਆ।
ਹਾਂਜੀ ਹਾਂਜੀ, ਇੱਕ ਰੁਪਿਆ ਪਿਆ।
ਹਾਂਜੀ,
ਠੀਕ ਹੈ ਜੀ। ਅਠਾਰਾਂ ਮਾਡਲ ਦਾ ਰੇਟ ਆ
ਇਹਦਾ ਜੀ ਅੱਠ ਲੱਖ ਪੱਚੀ ਹਜ਼ਾਰ ਮੌਕੇ ਦਾ ਕਰ ਦਿਆਂਗੇ ਜੀ ਮਾਨਤਾਨ, ਕਿਉਂਕਿ ਫੋਰ ਬਾਈ ਫੋਰ ਦਾ ਜਿਹੜਾ ਗਾਹਕ ਆਉਂਦਾ ਉਹਨੂੰ ਪਤਾ ਹੁੰਦਾ ਵੀ ਫੋਰ ਬਾਈ ਫੋਰ ਮਿਲਦਾ ਕਿੰਨੇ ਦਾ।
ਮੌਕੇ ਦਾ? ਮੌ ਹਾਂਜੀ,
ਜਿਹਨੂੰ ਫੋਰ ਬਾਈ ਜਿਹਨੇ ਲੈਣਾ ਉਹਨੂੰ ਇਹਦੇ ਬਾਰੇ ਪਤਾ, ਉਹ ਘੱਟ ਕਹਿੰਦੇ ਹੀ ਨਹੀਂ ਆ ਕੇ, ਉਹਨੇ ਉਤਲੇ ਚੱਕ ਦੇਣੇ ਜਿਹੜੇ ਚੱਕਣ ਵਾਲੇ ਆ, ਦੂਜੇ ਆਪਾਂ ਨੂੰ ਦੇ ਦੇਣੇ ਆ ਜਿਹੜੇ ਆਪਣੇ ਹੈਗੇ ਲੱਗੇ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਕਾਲੇ ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਆ ਨਾ ਕਾਫੀ ਹੁੰਦੇ ਆ?
ਹਾਂਜੀ, ਟਰੈਕਟਰ ਬਹੁਤ ਖੜੇ ਜੀ, ਸਾਨੂੰ ਉਧਰ ਨਾ ਤੁਹਾਨੂੰ ਸੌਦੇ ਦਾ ਟਾਈਮ ਹੈ ਸੀ, ਉਧਰ ਬਾਈ ਗਾਹਕਾਂ ਮਾਰੀ ਜਾਂਦੇ ਆ।
ਹਾਂ ਹਾਂਜੀ,
ਟਰੈਕਟਰ ਤੁਸੀਂ ਸਾਰੇ ਵਿੱਚ ਆਪਣੇ ਕਵਰ ਅਪ ਕਰ ਲਓ।
ਠੀਕ ਹੈ ਜੀ।
ਤੇ ਬਾਕੀ ਜਿਵੇਂ ਸੋਮਵਾਰ ਵਾਲੇ ਦਿਨ ਤਾਂ ਅਸੀਂ ਇੱਥੇ ਹੁੰਦੇ, ਮੈਂ ਹੀ ਸੇਲ ਕਰਾਉਣੇ ਹੁੰਦੇ ਜੀ ਟਰੈਕਟਰ ਇਹ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ, ਤੇ ਬਾਕੀ ਵਾਲੇ ਦਿਨ ਬਾਈ ਦੇ ਘਰੇ ਹੁੰਦੇ ਆ ਟਰੈਕਟਰ ਹੰਡਿਆਏ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਚੌਂਤੀ ਜ਼ੀਰੋ ਸੋਲਾਂ, ਤੇ ਮੇਰਾ ਨੰਬਰ ਹੈਗਾ ਅਠਾਨਵੇਂ ਜ਼ੀਰੋ ਤੀਹ ਚੌਂਤੀ ਸੱਤ ਸੋਲਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਓਕੇ ਜੀ,
ਬਹੁਤ ਬਹੁਤ ਧੰਨਵਾਦ ਬਾਈ ਕਾਲੇ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਲਓ ਵੀ ਮਿੱਤਰੋ, ਬਾਈ ਨੂੰ ਇੱਕ ਮੌਕਾ ਦਿਓ ਲਾਜ਼ਮੀ ਹੈ ਨਾ। ਤੇ ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।
ਓਕੇ ਜੀ।